ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਆਂ ਦੀ ਕਣਕ ਪਾਣੀ ਤੋਂ ਬਾਅਦ 'ਚ ਪੀਲੀ ਪਈ ਹੈ, ਖਾਸ ਤੌਰ ਤੇ ਸੁਪਰ ਸੀਡਰ, ਸੁਪਰ ਤਾਂ ਰਹਿ ਨਹੀਂ ਗਿਆ, ਇੱਕ ਤੋਂ ਫੇਲ ਸੀਡਰ ਹੋ ਗਿਆ, ਤਾਂ ਉਹ ਸੀਡਰ ਵਾਲੀ ਕਣਕ ਵੀ ਕਾਫੀ ਜ਼ਿਆਦਾ ਪੀਲੀ ਪਈ ਹੈ ਤੇ ਕਿਸਾਨ ਵੀਰ ਇਸ ਪੀਲੀ ਕਣਕ ਨੂੰ ਹਰੀ ਕਰਨ ਦੇ ਲਈ ਕੋਸ਼ਿਸ਼ ਕਰ ਰਹੇ ਹੈ। ਕੋਈ ਨੈਨੋ ਪਾ ਰਿਹਾ ਹੈ, ਕੋਈ zinc ਪਾ ਰਿਹਾ, ਕੋਈ ਕਲੀ ਪਾ ਰਿਹਾ। ਮਤਲਬ ਕਿ ਜਿੰਨੇ ਚੈਨਲ ਨੇ ਕੋਈ ਕੁਛ ਪਾਈ ਜਾਂਦਾ, ਕੋਈ ਕੁਛ ਪਾਈ ਜਾਂਦਾ। ਜ਼ਰੂਰਤ, ਮੈਂ ਇਹ ਨਹੀਂ ਕਹਿ ਰਿਹਾ ਕੋਈ ਗਲਤ ਹੈ, ਸਭ ਸਹੀ ਨੇ, ਪਰੰਤੂ ਜ਼ਰੂਰਤ ਕਿਸ ਚੀਜ਼ ਦੀ ਹੈ ਉਹੀ ਚੀਜ਼ ਖੇਤ 'ਚ ਵਰਤੋਂਗੇ ਤਾਂ ਹੀ ਤੁਹਾਡਾ ਖੇਤ ਠੀਕ ਹੋਏਗਾ। ਮਾਈਕੋਰਾਈਜ਼ਾ ਕੀ ਫਾਇਦਾ ਉਹਦਾ, ਐਵੇਂ ਸਿੱਟੀ ਜਾਂਦੇ ਲਗਾਤਾਰ, ਪੈਸੇ ਦੀ ਬਰਬਾਦੀ। ਤਾਂ ਕੀ ਕਰੀਏ, ਇਸੇ ਸੰਬੰਧ 'ਚ ਮੈਂ ਗੱਲ ਕਰਦਾ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan ਲਾਲ ਬਟਨ ਸਬਸਕ੍ਰਾਈਬ ਕਰ ਸਕਦੇ ਹੋ, Facebook page ਨੂੰ ਤੁਸੀਂ ਜੁਆਇਨ ਕਰ ਸਕਦੇ ਹੋ, ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ ਤਾਂ ਕਿ ਖੇਤੀ ਸੰਬੰਧੀ ਜਾਣਕਾਰੀ ਮਿਲਦੀ ਰਹੇ। ਕਿਸਾਨ ਦੋਸਤੋ, ਪਹਿਲਾਂ ਬੂਟਾ ਦੇਖੋ ਕਿ ਬੂਟਾ ਪੀਲਾ ਕਿਉਂ ਹੈ, ਬੂਟੇ 'ਚ ਹੋਇਆ ਕੀ ਹੈ। ਜਿਵੇਂ ਇੱਥੇ ਇੱਕ ਬੂਟਾ ਆਪਾਂ ਦੇਖਦੇ ਹਾਂ, ਇਹ ਪੀਲਾ ਹੈ, ਇਹਨੂੰ ਥੱਲੋਂ ਦੇਖਿਆ sundi ਹੈ, ਪਰੰਤੂ ਨਾਲ ਦੇਖਿਆ ਕਿ ਇਹ sundi ਵੀ ਹੈਗੀ ਹੈ, ਪਰੰਤੂ ਫਟਾਰਾ ਵੀ ਕਰ ਗਿਆ, ਕੋਈ ਕਰਨ ਦੀ ਲੋੜ ਨਹੀਂ, ਠੀਕ ਹੈ, sundi ਸਾਉਣ ਚੱਲੀ ਹੈ ਹੁਣ, ਕਿਉਂਕਿ ਪਹਿਲਾਂ ਹੀ ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਹੋ ਚੁੱਕਾ ਹੈ। ਅਗਲੀ ਗੱਲ ਕਿ ਇਸ ਖੇਤ ਦੇ ਵਿੱਚ ਜਾਂ ਆਮ ਖੇਤ ਦੇ ਵਿੱਚ ਜਿਹੜੀ ਫਸਲ ਪੀਲੀ ਪੈਂਦੀ ਹੈ, ਪੀਲੀ ਕਿਉਂ ਪੈਂਦੀ ਹੈ, ਆਪਾਂ ਇਹਦੇ ਲਈ ਗੱਲ ਕਰੀਏ। ਦੇਖੋ, ਜਦੋਂ ਤੁਸੀਂ ਪਹਿਲਾ ਪਾਣੀ ਲਾਉਣੇ ਹੋ ਤਾਂ ਖਾਸ ਤੌਰ ਤੇ ਜਿਹੜੀਆਂ ਜੜ੍ਹਾਂ ਹੁੰਦੀਆਂ, ਜੇ ਕਿਤੇ pani bhara ਲੱਗ ਜੇ ਜਾਂ ਕਿਤੇ ਖੇਤ ਗਿੱਲਾ ਜ਼ਿਆਦਾ ਤੇ ਰਹਿ ਜਾਵੇ ਜਾਂ ਕੋਈ ਸੇਮ ਵਾਲਾ ਇਲਾਕਾ ਹੈਗਾ, ਜਾਂ ਜ਼ਮੀਨ ਦੀਆਂ ਜੜ੍ਹਾਂ ਦੇ ਵਿੱਚ ਆਕਸੀਜਨ ਦੀ ਘਾਟ ਹੋ ਜਾਂਦੀ ਹੈ। ਆਕਸੀਜਨ ਦੀ ਘਾਟ ਹੋਣ ਕਰਕੇ ਬੂਟਾ ਪੂਰਨ ਤੌਰ ਤੇ ਨਾਈਟ੍ਰੋਜਨ ਖਾਦ, ਯੂਰੀਆ ਖਾਦ ਥੱਲਿਓਂ ਨਹੀਂ ਖਾ ਸਕਦਾ, ਜਿਹਦੇ ਕਰਕੇ ਉਹਦੀ ਸਪਲਾਈ ਘੱਟ ਜਾਂਦੀ ਹੈ ਅਤੇ ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਂਦੀ ਹੈ, ਪਰੰਤੂ ਨਵਾਂ ਪੱਤਾ ਪੂਰੇ ਦਾ ਪੂਰਾ ਹਰਾ ਰਹਿੰਦਾ ਹੈ। ਤਾਂ ਜੇ ਇਹੋ ਜਿਹੀ ਸਥਿਤੀ ਹੈ ਤਾਂ ਅਸੀਂ ਜ਼ਮੀਨ 'ਚ ਭਾਵੇਂ ਯੂਰੀਆ ਜਿੰਨੀ ਮਰਜ਼ੀ ਸਿੱਟੀ ਜਾਈਏ, ਉਹਨਾਂ ਕੰਮ ਨਹੀਂ ਕਰਨਾ। ਜੇ ਅਸੀਂ ਪੱਤਿਆਂ ਰਾਹੀਂ ਯੂਰੀਆ ਪਾ ਦਿੰਦੇ ਹਾਂ ਤਾਂ ਉਹ ਕੰਮ ਕਰਦੀ ਹੈ। ਕਈ ਕਿਸਾਨ ਵੀਰ ਇੱਥੇ ਨੈਨੋ ਖਾਦ ਦਾ ਸਪਰੇਅ ਕਰ ਰਹੇ ਹੈ। ਦੇਖੋ, ਨੈਨੋ ਖਾਦ ਦਾ ਪਹਿਲੀ ਗੱਲ ਤਾਂ ਕਣਕ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਿਫਾਰਸ਼ ਹੀ ਨਹੀਂ ਕਰਦੀ, ਠੀਕ। ਦੂਜੀ ਗੱਲ, ਕਣਕ ਦੇ ਪੱਤੇ ਤਾਂ ਹਜੇ ਚਾਰ ਹੈ, ਇਹਨਾਂ ਪੱਤਿਆਂ 'ਤੇ ਨੈਨੋ ਖਾਦ ਨੇ ਕੋਈ ਕੰਮ ਨਹੀਂ ਕਰਨਾ। ਤੁਹਾਨੂੰ ਧੱਕੇ ਨਾਲ ਮਿਲੀ ਹੈ, ਤੁਸੀਂ ਕਰਨੀ ਹੈ।
ਬਾਅਦ 'ਚ ਕਰ ਲਿਓ ਜੋ, ਇੱਕ ਵਾਰੀ ਫਸਲ ਨੂੰ ਹਰੀ ਕਰ ਲਓ। ਤਾਂ ਇਸ ਸਮੇਂ ਆਮ ਦਾਣੇਦਾਰ ਯੂਰੀਆ ਲੈ ਕੇ ਉਹ ਦੋ ਢਾਈ ਕਿਲੋ ਲੈ ਕੇ ਉਹਦਾ ਸਪਰੇਅ ਕਰਦੇ ਹੋ, ਦੋ ਕਿਲੋ ਬਹੁਤ ਹੈ, ਦੋ ਕਿਲੋ ਸਪਰੇਅ ਕਰਦੇ ਹੋ, ਵਧੀਆ ਰਿਜ਼ਲਟ ਆਉਂਦੇ ਹੈ। ਕਈ ਵਾਰੀ ਇੱਕ ਸਪਰੇਅ ਦੇ ਨਾਲ ਪੂਰੀ ਫਸਲ ਹਰੀ ਨਹੀਂ ਹੁੰਦੀ, ਇੱਕ ਜਗ੍ਹਾ ਦੋ ਕਰ ਸਕਦੇ ਹੋ, ਕਿਉਂਕਿ ਜਿਵੇਂ ਜਿਵੇਂ ਜ਼ਮੀਨ ਸੁੱਕੇਗੀ ਉਵੇਂ ਉਵੇਂ ਪੌਦੇ ਨੇ ਹਰਾ ਹੋਣਾ ਹੈ ਅਤੇ ਜਿਵੇਂ ਜਿਵੇਂ ਜ਼ਮੀਨ 'ਚ ਆਕਸੀਜਨ ਦੀ ਮਾਤਰਾ ਵਧੇਗੀ, ਜੜ੍ਹਾਂ ਨੇ ਕੰਮ ਕਰਨਾ ਸ਼ੁਰੂ ਕਰਨਾ, ਬੂਟੇ ਨੇ ਹਰਾ ਹੋਣਾ ਸ਼ੁਰੂ ਹੋ ਜਾਣਾ ਹੈ। ਦੂਸਰੀ ਗੱਲ ਇੱਥੇ ਇਹ ਵੀ ਆਉਂਦੀ ਹੈ ਕਿ ਪਹਿਲੇ ਪਾਣੀ ਤੋਂ ਬਾਅਦ ਦੇ ਵਿੱਚ ਹਲਕੀਆਂ ਪੈਲੀਆਂ ਦੇ ਵਿੱਚ, ਰੇਤਲੀਆਂ ਪੈਲੀਆਂ ਦੇ ਵਿੱਚ, ਦਰਮਿਆਨੀਆਂ ਪੈਲੀਆਂ ਦੇ ਵਿੱਚ ਜਿੱਥੇ ਕਣਕ ਅਤੇ ਝੋਨਾ ਲੱਗਦਾ ਹੈ, ਉੱਥੇ ਵਿਚਕਾਰਲੇ ਪੱਤਿਆਂ ਦੇ ਉੱਤੇ ਸਲੇਟੀ ਭੂਰੇ ਨਿਸ਼ਾਨ ਪੈਣੇ ਸ਼ੁਰੂ ਹੋ ਜਾਂਦੇ ਆ, ਜੇ ਕਿ ਜਿਹੜੇ ਕਿ ਦੋ ਬਟਾ ਤਿੰਨ ਹਿੱਸਾ ਪੱਤੇ ਦਾ ਜਿਹੜਾ ਹੈਗਾ ਮੁੱਢ ਵਾਲੇ ਪਾਸੋਂ ਕਵਰ ਕਰਦੇ ਹੈ, ਤਾਂ ਉਹ ਮੈਗਨੀਜ਼ ਦੀ ਘਾਟ ਹੁੰਦੀ ਹੈ। ਅਕਸਰ ਪੰਜਾਬ ਦੀਆਂ ਜ਼ਿਆਦਾਤਰ ਮਿੱਟੀਆਂ ਦੇ ਵਿੱਚ ਮੈਗਨੀਜ਼ ਦੀ ਘਾਟ ਆ ਜਾਂਦੀ ਹੈ। ਤਾਂ ਤੁਸੀਂ ਪਹਿਲੇ ਪਾਣੀ ਤੋਂ ਬਾਅਦ ਦੇ ਵਿੱਚ ਜੇ ਫਸਲ ਪੀਲੀ ਹੈ ਤਾਂ ਤੁਸੀਂ ਮੈਗਨੀਜ਼ ਦਾ ਸਪਰੇਅ ਕਰ ਸਕਦੇ ਹੋ, ਤਾਂ ਉਹ ਰਿਜ਼ਲਟ ਮਿਲਦੇ। ਇਸੇ ਤਰੀਕੇ ਦੇ ਨਾਲ ਕਈ ਕਿਸਾਨ ਵੀਰ ਮੈਗਨੀਸ਼ੀਅਮ ਦੀ ਵਰਤੋਂ ਕਰ ਰਹੇ ਹੈ। ਮੈਗਨੀਸ਼ੀਅਮ ਭਾਵੇਂ ਕਿ ਕੁਛ ਜ਼ਮੀਨਾਂ 'ਚ ਮੈਗਨੀਸ਼ੀਅਮ ਦੀ ਘਾਟ ਹੈ, ਰਿਜ਼ਲਟ ਕਿਸਾਨਾਂ ਨੂੰ ਮਿਲ ਰਹੇ ਹੈ, ਕਿਉਂਕਿ ਮੈਗਨੀਸ਼ੀਅਮ ਡਾਇਰੈਕਟਲੀ ਕਲੋਰੋਫਿਲ ਦਾ ਹਿੱਸਾ ਹੁੰਦਾ ਹੈ। ਕਲੋਰੋਫਿਲ ਦੇ ਕਰਕੇ ਹੀ ਬੂਟੇ ਹਰੇ ਹੁੰਦੇ ਆ। ਜਦੋਂ ਅਸੀਂ ਡਾਇਰੈਕਟਲੀ ਕਲੋਰੋਫਿਲ ਪੱਤਿਆਂ ਨਹੀਂ ਦਿੰਦੇ ਹਾਂ ਮੈਗਨੀਸ਼ੀਅਮ, ਤੋਂ ਇਹਨਾਂ ਪੱਤਾ ਬੂਟਾ ਜਲਦੀ ਹਰਾ ਭਰਾ ਹੋ ਜਾਂਦਾ ਹੈ। ਤਾਂ ਫਿਰ ਜਿਹੜਾ ਆਪਾਂ ਕਈ ਸਾਲਾਂ ਤੋਂ ਇੱਥੇ ਵਰਤ ਰਹੇ ਹਾਂ ਕਿ ਕਿਲੋ ਕੁ ਮੈਗਨੀਜ਼, ਅੱਧਾ ਕਿਲੋ ਮੈਗਨੀਸ਼ੀਅਮ, ਡੇਢ ਦੋ ਕਿਲੋ ਯੂਰੀਆ, ਇਹਨੂੰ ਲੈ ਕੇ ਆਪਦਾ ਖੇਤ ਦੇ ਸਪਰੇਅ ਕਰਦੇ ਹਾਂ ਅਤੇ ਸਾਡੇ ਖੇਤ ਦੇ ਵਿੱਚ ਜਿਹੜੀ ਹਰੇਵਾਈ ਉਹ ਜਲਦੀ ਆ ਜਾਂਦੀ ਹੈ ਅਤੇ ਹੌਲੀ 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 ਜਿਹੜਾ ਖੇਤ ਜਿਹੜਾ ਹੈਗਾ ਨਵੇਂ ਸਿਰੋਂ ਚੱਲ ਪੈਂਦਾ ਹੈ। ਕਿਉਂਕਿ ਕਣਕ ਨੂੰ ਹੁਣ ਇੱਥੇ zinc ਦੀ ਗੱਲ ਕਰਦੇ ਕਿ ਕਿਸਾਨ ਵੀ ਕਿ ਮੈਂ zinc ਪਾ ਲਾਂ, ਨਹੀਂ ਯਾਰ, zinc ਨਹੀਂ ਪਾਉਣੀ। ਦੇਖੋ, ਮੈਨੂੰ ਲੋੜ ਹੈ ਨੂਣ ਦੀ। ਮੈਨੂੰ ਕੋਈ ਕਵੇ ਐਂ ਕਰ, ਆਹ ਮਸਾਲਾ ਬਣਾਇਆ, ਇਹ 'ਚ ਮਿਰਚ ਵੀ ਹੈਗੀ ਆ, ਮਸਾਲਾ ਵੀ ਹੈਗਾ, ਨੂਣ ਵੀ ਹੈਗੀ ਆ, ਦਾਲਚੀਨੀ ਵੀ ਹੈਗੀ, ਮੈਂ ਉਹ ਸਿਰ 'ਚ ਮਾਰਨਾ। ਮੇਰੀ ਸਬਜ਼ੀ 'ਚ ਇਕੱਲੀ ਲੂਣ ਦੀ ਘਾਟ ਹੈ ਤਾਂ ਮੈਂ ਲੂਣ ਹੀ ਪਾਵਾਂ ਨਾ, ਮੈਂ ਕਾਹਤੋਂ ਉਹਨੂੰ ਬੇਸਵਾਦਾ ਬਣਾਉਣਾ ਪਿਆ? ਜਦੋਂ ਤੁਸੀਂ ਝੋਨੇ ਦੇ ਵਿੱਚ ਪੂਰੀ zinc ਦੀ ਮਾਤਰਾ ਥੱਲੇ ਪਾਈ ਹੈ ਤਾਂ ਤੁਹਾਨੂੰ ਕਣਕ ਦੇ ਵਿੱਚ zinc ਪਾਉਣ ਦੀ ਕੋਈ ਲੋੜ ਨਹੀਂ, ਕਣਕ ਦੇ ਵਿੱਚ zinc ਦਾ ਸਪਰੇਅ ਕਰਨ ਦੀ ਕੋਈ ਜ਼ਰੂਰਤ ਨਹੀਂ। ਹਾਂ, ਤੁਹਾਡਾ ਪੱਤੇ ਦਾ ਚਲੋ ਲੱਕ ਟੁੱਟਦਾ, ਪੱਤਾ ਚਲੋ ਪੀਲਾ ਪੈ ਗਿਆ, ਤੁਸੀਂ ਝੋਨੇ zinc ਨਹੀਂ ਪਾਈ, ਤੁਸੀਂ ਜਿਹੜਾ ਹੈਗਾ ਝੋਨੇ ਕਿਸੇ ਪਿੱਛੇ ਲੱਗ ਕੇ ਜਿਹੜੀ ਆਪਣੀ ਉਹ ਦੂਸਰੀ ਹੁੰਦੀ ਹੈ ਈ ਡੀ ਟੀ ਏ zinc ਪਾ ਲਈ ਜਾਂ ਤੁਸੀਂ ਕੋਈ ਸਪਰੇਅ ਵਾਲਾ zinc ਪਾ ਲਿਆ, ਫਿਰ ਠੀਕ ਹੈ, ਕਣਕ ਦੇ ਵਿੱਚ ਤੁਸੀਂ ਆਪਣੇ ਅਲੱਗ ਤੋਂ ਕਰ ਲਓ, ਪਰੰਤੂ ਇਹ 'ਚ ਨਾ ਲਾਓ। ਕਈ ਕਿਸਾਨ ਵੀ ਪੁੱਛ ਰਹੇ ਕੀ ਮੈਂ ਸਪਰੇਅ ਦੇ ਵਿੱਚ ਆਪਣਾ ਕਲੀ ਪਾ ਲਾਂ, ਕਲੀ ਦਾ ਪਾਣੀ ਪਾ ਲਾਂ? ਨਹੀਂ ਭਾਈ, ਕਲੀ ਦਾ ਪਾਣੀ ਨਹੀਂ ਪਾਉਣਾ। ਕਲੀ ਦਾ ਪਾਣੀ ਅਸੀਂ ਤਾਂ ਪਾਉਣੇ ਹੁੰਦੇ ਹਾਂ ਕਿ ਜੇਕਰ ਅਸੀਂ zinc ਪਾ ਰਹੇ ਹਾਂ ਤਾਂ zinc ਦਾ ਤੇਜ਼ਾਬੀ ਮਾਦਾ ਘੱਟ ਕਰਨ ਵਾਸਤੇ ਕਲੀ ਦਾ ਪਾਣੀ ਪਾਉਣੇ ਆ। ਐਵੇਂ ਨਹੀਂ ਹਰ ਚੀਜ਼ 'ਚ ਕਲੀ ਦਾ ਪਾਣੀ ਪਾਈ ਜਾਣਾ, ਤਾਂ ਉਹ ਤੁਹਾਡੀ ਫਸਲ ਦਾ ਨੁਕਸਾਨ ਕਰੇਗਾ।
ਤਾਂ ਕੁੱਲ ਮਿਲਾ ਕੇ ਵੀ ਸਾਡੇ ਕੋਲੇ ਜੇ ਤੁਹਾਡੀ ਫਸਲ ਪੀਲੀ ਪੈ ਗਈ ਹੈ, ਫਸਲ ਦੀ ਫੁਟਾਰ ਕਰਨੀ ਚਾਹੁੰਦੇ ਹੋ, ਫਸਲ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ, ਫਸਲ ਨੂੰ ਜਿਹੜਾ ਹੈਗਾ ਵਿਰਲੀ ਉੱਗੀ ਆ, ਫਸਲ ਬੂਟਾ ਮਾਰ ਜੇ ਚਾਹੁੰਦੇ ਹੋ, ਤਾਂ ਸਾਡੇ ਕੋਲੇ ਇਸ ਤੋਂ ਉੱਤਮ ਕੋਈ ਚੀਜ਼ ਨਹੀਂ ਹੈਗੀ ਕਿ ਫਸਲ ਨੂੰ ਇੱਕਦਮ ਨਾਈਟ੍ਰੋਜਨ ਪੱਤਿਆਂ ਰਾਹੀਂ ਮਿਲਦੀ ਹੈ, ਨਾਲ ਜੇ ਮੈਗਨੀਜ਼ ਦੀ ਘਾਟ ਹੈ ਮੈਗਨੀਜ਼, ਜੇ ਮੈਗਨੀਸ਼ੀਅਮ ਦੀ ਘਾਟ ਹੈ ਤਾਂ ਨਾਲ ਮੈਗਨੀਸ਼ੀਅਮ ਮਿਲਦਾ, ਫਸਲ ਜਲਦੀ ਹਰੀ ਭਰੀ ਹੁੰਦੀ ਹੈ। ਜਾਂ ਸਾਡਾ ਜਿਹੜਾ ਸੁਪਰ ਡੁਪਰ ਫੇਲ ਸੀਡਰ ਜਿਹੜਾ ਹੈਗਾ, ਇਹਦੇ ਕਰਕੇ ਕਣਕਾਂ ਦੇ ਹਾਲਾਤ ਹੋਏ ਹੈ, ਜਿਵੇਂ ਕਿ ਮੌਜੂਦਾ ਖੇਤ ਦੇ ਵਿੱਚ ਦੇਖ ਰਹੇ ਹੋ ਕਿ ਤੁਸੀਂ, ਤਾਂ ਇਹਨਾਂ ਕਣਕਾਂ ਦੇ ਉੱਪਰ ਜੇ ਆਪਾਂ ਇਹੋ ਜਿਹੇ ਇੱਕ ਜਾਂ ਦੋ ਸਪਰੇਅ ਰਿਪੀਟ ਕਰਦੇ ਹਾਂ ਤਾਂ ਉਹਦੇ ਨਾਲ ਸਾਡੀ ਫਸਲ ਬੜੇ ਵਧੀਆ ਤਰੀਕੇ ਨਾਲ ਅੱਗੇ ਫੁਟਾਰ ਕਰਦੀ ਹੈ। ਖਾਸ ਤੌਰ 'ਤੇ ਜਿਨ੍ਹਾਂ ਖੇਤਾਂ 'ਚ ਮੈਗਨੀਜ਼ ਦੀ ਘਾਟ ਹੈ, ਉਹਨਾਂ ਖੇਤਾਂ 'ਚ ਰਿਜ਼ਲਟ। ਹਰ ਰੋਜ਼ ਬਹੁਤ ਸਾਰੇ ਕਿਸਾਨ ਵੀਰਾਂ ਨਾਲ ਗੱਲ ਹੁੰਦੀ, ਇੱਥੇ ਫਸਲ ਪੀਲੀ ਪਈ ਹੈ ਅਤੇ ਵੱਡਾ ਕਾਰਨ ਇਹੀ ਲੱਗ ਰਹਿੰਦਾ ਕਿ ਪਾਣੀ ਵੱਧ ਲੱਗ ਗਿਆ। ਕਿਸਾਨ ਵੀਰ ਆਪਣੇ ਵੱਲੋਂ ਇਹੀ ਕਹਿੰਦੇ ਆ ਕਿ ਮੇਰੇ ਤੋਂ ਪਾਣੀ ਨਹੀਂ ਲੱਗਿਆ। ਜਿਵੇਂ ਆਹ ਮੌਜੂਦਾ ਖੇਤ ਹੈ, ਇਸ ਖੇਤ ਦੇ ਹਾਲਾਤ ਵੀ ਪਾਣੀ ਨੇ ਖਰਾਬ ਕੀਤੇ ਹੈ। ਤਾਂ ਜਿੱਥੇ ਕਿਤੇ ਪਾਣੀ ਜ਼ਿਆਦਾ ਲੱਗ ਜਾਂਦਾ ਹੈ, ਉੱਥੇ ਤੁਸੀਂ ਇੱਕ ਗੱਲ ਪੱਕੀ ਪੱਲੇ ਬੰਨ੍ਹ ਲਓ ਕਿ ਪਹਿਲਾ ਕੰਮ ਉਹ 'ਚ ਨਾਈਟ੍ਰੋਜਨ ਦੀ ਘਾਟ ਹੋਏਗੀ। ਯੂਰੀਆ, ਪਾਣੀ ਗਿੱਲਾ ਹੈਗਾ, ਖੇਤ ਗਿੱਲਾ ਪਿਆ ਕਿ ਖੇਤ ਦੇ ਵਿੱਚ ਪ੍ਰੋਪਰ ਜਿਹੜਾ ਹੈਗਾ ਜੜ੍ਹਾਂ ਦਾ ਵਿਕਾਸ ਨਹੀਂ ਹੋਇਆ, ਉਹਨੂੰ ਨਾਈਟ੍ਰੋਜਨ ਨਹੀਂ ਮਿਲ ਰਹੀ, ਤਾਂ ਯੂਰੀਆ ਦਾ ਦਾਣੇਦਾਰ ਯੂਰੀਆ, ਮੈਂ ਨੈਨੋ ਦੀ ਗੱਲ ਨਹੀਂ ਕਰ ਰਿਹਾ, ਦਾਣੇਦਾਰ ਯੂਰੀਆ ਘੋਲ ਕੇ ਦੋ ਕਿਲੋ, ਡੇਢ ਦੋ ਕਿਲੋ ਸਪਰੇਅ ਕਰਦੇ ਹੋ, ਉਹਦਾ ਰਿਜ਼ਲਟ ਮਿਲਦਾ ਹੈ। ਜੇ ਤੁਹਾਡੇ ਖੇਤਾਂ 'ਚ ਮੈਗਨੀ ਦੀ ਘਾਟ ਆਉਂਦੀ ਹੈ, ਤੁਸੀਂ ਡੇਢ ਦੋ ਕਿਲੋ ਦੇ ਨਾਲ ਕਿਲੋ ਮੈਗਨੀ ਪਾ ਸਕਦੇ ਹੋ, ਅੱਧਾ ਕਿਲੋ ਮੈਗਨੀਸ਼ੀਅਮ ਪਾ ਸਕਦੇ ਹੋ, ਤਾਂ ਰਿਜ਼ਲਟ ਬੜੇ ਵਧੀਆ ਆਉਂਦੇ ਹੈ। ਮੇਰੀ ਬਸ ਬੇਨਤੀ ਇਹੀ ਹੈ ਕਿ ਇਹ ਨਹੀਂ ਹੈਗਾ ਕਿ ਹੁਣ ਮੈਂ ਇਹ 'ਚ ਲਿਆ ਕੇ zinc ਵੀ ਪਾ ਲਵਾਂ, ਇਹ 'ਚ ਮੈਂ ਲੋਹਾ ਵੀ ਪਾ ਲਵਾਂ, ਇਹ 'ਚ ਮੈਂ ਫਲਾਨਾ ਵੀ ਪਾ ਲਵਾਂ। ਜਿੰਨੀਆਂ ਚੀਜ਼ਾਂ ਤੁਸੀਂ ਵਧਾਈ ਜਾਓਗੇ, ਉਵੇਂ ਉਵੇਂ ਉਹ ਚੀਜ਼ਾਂ ਤੁਹਾਡੀਆਂ ਗਲਤ ਹੋਣਗੀਆਂ, ਸਹੀ ਨਹੀਂ ਹੋਣਗੀਆਂ। ਤਾਂ ਜਿੰਨੀ ਕੰਸਨਟ੍ਰੇਸ਼ਨ ਜਿਹੜੀ ਹੈਗੀ ਲੋ ਰੱਖੀ ਜਾਊਗੀ, ਓਨਾ ਹੀ ਜ਼ਿਆਦਾ ਚੰਗਾ। ਜੇਕਰ ਚੀਜ਼ਾਂ ਰਲਾ ਕੇ ਕੰਸਨਟ੍ਰੇਸ਼ਨ ਹਾਈ ਕਰੋਗੇ ਤਾਂ ਉਹ ਤੁਹਾਡੇ ਲਈ ਫਾਇਦੇਮੰਦ ਦੀ ਜਗ੍ਹਾ ਨੁਕਸਾਨਦਾਇਕ ਹੋ ਸਕਦਾ। ਕਈ ਵਾਰੀ ਪੱਤੇ ਵੀ ਸੜ ਜਾਂਦੇ ਅਤੇ ਕੰਸਨਟ੍ਰੇਸ਼ਨ ਹਾਈ ਹੋ ਜਾਂਦੀ, ਫਿਰ ਪ੍ਰੋਪਰ ਰਿਜ਼ਲਟ ਵੀ ਖੇਤ 'ਚ ਨਹੀਂ ਮਿਲਦਾ। ਕਈ ਕਿਸਾਨ ਵੀਰ ਮਿਕਸਚਰ ਲਿਆ ਕੇ ਪਾ ਰਹੇ। ਨਹੀਂ ਯਾਰ, ਮਿਕਸਚਰ ਨਹੀਂ ਪਾਉਣਾ। ਜੇ ਮੈਗਨੀਸ਼ੀਅਮ ਪਾਉਣਾ, ਨੌ ਪੁਆਇੰਟ ਪੰਜ ਪਰਸੈਂਟ ਵਾਲਾ ਲੈ ਲਓ, ਮੈਗਨੀ ਲੈਣੀ ਤੀਹ ਪੁਆਇੰਟ ਪੰਜ ਪਰਸੈਂਟ ਵਾਲੀ ਲੈ ਲਓ, ਮਿਕਸਚਰ ਨਹੀਂ ਲੈਣਾ। ਜੇ ਮਿਕਸਚਰ ਲਓਗੇ, ਉਹਦੇ ਰਿਜ਼ਲਟ ਤੁਹਾਨੂੰ ਨਹੀਂ ਮਿਲਣੇ। ਤਾਂ ਇਹੋ ਜਿਹੇ ਪੈਕਟ ਪਾਉਣੇ ਬੰਦ ਕਰੋ, ਮਾਈਕੋ ਰਾਈਜੇ ਦੇ ਪਿੱਛੇ ਨਾ ਭੱਜੋ ਅਤੇ ਕੇਵਲ ਅਤੇ ਕੇਵਲ ਕਣਕ ਦੇ ਵਿੱਚ ਤੁਸੀਂ ਜਿਹੜੀ ਇੱਕ ਡਾਈ ਡੂਈ ਉਹ ਪਾਉਣੀ ਥੱਲੇ ਪਾਤੀ, ਉੱਤੇ ਇਹਦੇ ਯੂਰੀਆ ਪਾਓ, ਜ਼ਰੂਰਤ ਹੈਗੀ ਹੈ ਕਿਤੇ ਸਲਫਰ ਪੈਂਦੀ ਹੈ ਉਹ ਪਊਗੀ, ਅਤੇ ਬਾਕੀ ਜਿਹੜੇ ਖੇਤਾਂ ਦੇ ਵਿੱਚ ਮੈਗਨੀ, ਮੈਗਨੀਸ਼ੀਅਮ, ਯੂਰੀਆ, ਬਸ ਇਹ ਇੱਕ ਦੋ ਸਪਰੇਅ ਆ, ਹੋਰ ਕੁਛ ਬਹੁਤੇ ਖਰਚੇ ਕਰਨ ਦੀ ਲੋੜ ਨਹੀਂ ਹੈਗੀ, ਐਵੇਂ ਖਰਚੇ ਨਾ ਵਧਾਓ। ਉਮੀਦ ਕਰਦਾ ਹਾਂ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।